ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲਾਉਣ ਲੱਗੇ ਆ ਜਿੱਪ, ਅੰਡਰਗਰਾਊਂਡ ਜਿੱਪ ਲਾਵਾਂਗੇ। ਪਹਿਲਾਂ ਆਪਾਂ ਇਸ ਦਾ ਪੈਰ ਇੱਕ ਬਦਲ ਲਾਂਗੇ। ਇਸ ਨੂੰ ਖੋਲ ਕੇ ਆਪਾਂ ਪੈਰ ਇੱਕ ਪੈਰ ਪਾਵਾਂਗੇ। ਇਹ ਡਬਲ ਹੈ, ਇਹ ਸਿੰਗਲ ਪੈਰ ਆਪਾਂ ਪਾ ਕੇ ਜਿੱਪ ਲਾਵਾਂਗੇ। ਇਹ ਦੋਨੇ ਪਾਸੇ ਦਾ ਪੈਰ ਆਉਂਦਾ, ਜਿਹੜੇ ਪਾਸੇ ਆਪਾਂ ਨੂੰ ਠੀਕ ਲੱਗੇ ਉਸ ਪਾਸੇ ਦਾ ਪੈਰ ਪਾ ਕੇ ਜਿੱਪ ਲਗਾਵਾਂਗੇ। ਇਹ ਆਪਾਂ ਬਿਨਾਂ ਮਤਲਬ ਲਾਈਨਿੰਗ ਵਾਲਾ ਸੂਟ ਹੈ, ਇਹਦੇ ਤੇ ਆਪਾਂ ਬਿਨਾਂ ਪੱਟੀ ਨਾਲ ਲਗਾਏ ਤੋਂ ਹੀ ਜਿੱਪ ਲਗਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਜਿਵੇਂ ਇਹਦੇ ਕੋਈ ਵੀ ਕੱਪੜਾ ਨਹੀਂ ਲਗਾਇਆ, ਬਸ ਕੱਟ ਪਾ ਲੈਣਾ ਆਪਾਂ ਉੱਪਰੋਂ ਮਿਣ ਕੇ ਇਹਨੂੰ। ਇੱਥੋਂ ਆਪਾਂ ਰੱਖ ਕੇ ਇੰਚੀ ਟੇਪ ਇਹਨੂੰ 17.5 ਤੇ ਨਿਸ਼ਾਨ ਲਾ ਲਾਂਗੇ। 17.5 ਤੇ ਇੰਚ ਤੇ ਆਪਣਾ, ਜਾਂ 18 ਲਾ ਲਓ, 18.5, 17 ਲਾ ਲਓ। ਪਲੋਈ ਦੇ ਬਰਾਬਰ ਆਉਂਦੀ ਹੁੰਦੀ ਆਪਣੀ ਜਿੱਪ, ਪਲੋਈ ਜਿਹੜੀਆਂ ਪਾਈਆਂ ਹੁੰਦੀਆਂ ਬੈਕ ਤੇ। ਇਸ ਤਰ੍ਹਾਂ ਆਪਾਂ ਇਸ ਦੇ ਨਿਸ਼ਾਨ ਲਾ ਲੈਣਾ, ਦੋਨੀ ਸਾਈਡ ਲਗਾ ਲੈਣਾ, ਕਿਉਂਕਿ ਉੱਪਰੋਂ ਆਪਣੀ ਜਿੱਪ ਸੇਮ ਉੱਥੇ ਹੀ ਆਵੇ, ਕਿਉਂਕਿ ਫਿਰ ਕੋਈ ਢਿੱਲ ਨਾ ਰਹਿ ਜਾਵੇ, ਨਹੀਂ ਇੱਕ ਸਾਈਡ ਉੱਚੀ ਨੀਵੀਂ ਲੱਗ ਜਾਂਦੀ ਹੈ। ਹੁਣ ਆਪਾਂ ਇਹਨੂੰ ਐਂ ਰੱਖ ਲੈਣਾ। ਦੇਖੋ ਆਪਣੀ ਜਿੱਪ ਐਂ ਆ, ਇਸ ਨੂੰ ਉਲਟਾ ਕੇ ਫੜਾਂਗੇ। ਜਿਹੜਾ ਨਿਸ਼ਾਨ ਆ ਵਾਲਾ ਇੱਥੋਂ ਆਪਾਂ ਉੱਪਰ ਰੱਖ ਕੇ ਇੱਧਰਲੀ ਸਾਈਡ ਨੂੰ ਥੋੜ੍ਹਾ ਖੋਲ੍ਹ ਕੇ ਇਹਦੇ ਉੱਪਰ ਰੱਖ ਲੈਣਾ ਇਸ ਤਰ੍ਹਾਂ। ਹੁਣ ਆਪਾਂ ਇਸ ਨੂੰ ਉਰਲੀ ਸਾਈਡ ਨੂੰ ਖੋਲ੍ਹਦੇ ਹੋਏ ਹੀ ਸੀਨ ਲਾਵਾਂਗੇ। ਇਸ ਤਰ੍ਹਾਂ ਜਿੱਪ ਨੂੰ ਫੜ ਕੇ ਜਿਹੜਾ ਪੈਰ ਹੈ ਉਹਦੇ ਨਾਲ ਦੀ ਸਿਲਾਈ ਨੂੰ ਨਾਲ ਨਾਲ ਲਗਾ ਕੇ ਇਸ ਤਰ੍ਹਾਂ ਲਈ ਜਾਣਾ। ਇਹ ਆਪਾਂ ਕੋਈ ਵੀ ਕੱਪੜਾ ਅਟੈਚ ਨਹੀਂ ਕੀਤਾ ਇਹਦੇ ਤੇ। ਫਿਰ ਮੈਂ ਤੁਹਾਨੂੰ ਇੱਕ ਦੱਸੂਗੀ ਕੱਪੜਾ ਅਟੈਚ ਪਹਿਲਾਂ ਕਰਕੇ ਤੇ ਉਸ ਤੋਂ ਬਾਅਦ ਜਿੱਪ ਲਗਾਉਣ ਕਿਸ ਤਰ੍ਹਾਂ ਲੱਗਦੀ ਹੈ। ਇਹ ਬਿਲਕੁਲ ਸਿੰਪਲ ਤਰੀਕੇ ਨਾਲ ਹੈ ਵੀ ਨੀਚੇ ਲਾਈਨਿੰਗ ਵਾਲਾ ਸੂਟ ਹੈ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਲਗਾ ਸਕਦੇ ਹੁੰਦੇ ਹਾਂ। ਹੁਣ ਆਪਾਂ ਇੱਕ ਸਾਈਡ ਲੱਗ ਗਈ, ਹੁਣ ਦੂਸਰੀ ਸਾਈਡ ਲਗਾਵਾਂਗੇ। ਉਹੀ ਨਿਸ਼ਾਨ ਆਪਾਂ ਉੱਪਰ ਰੱਖਣਾ ਇਸ ਤਰੀਕੇ ਨਾਲ। ਇਸ ਤਰ੍ਹਾਂ ਸ਼ੁਰੂ ਕਰ ਲੈਣਾ ਇਹਨੂੰ ਆਪਾਂ। ਹੁਣ ਆਪਾਂ ਇਹਨੂੰ ਬਿਲਕੁਲ ਉਸੇ ਤਰ੍ਹਾਂ ਹੀ ਅੰਦਰ ਨੂੰ ਖੋਲ੍ਹ ਕੇ ਰੱਖਾਂਗੇ। ਜਿੱਪ ਨੂੰ ਖੋਲ੍ਹ ਕੇ ਰੱਖ ਕੇ ਬਿਲਕੁਲ ਨਾਲ ਨਾਲ ਦੀ ਆਪਣੀ ਸੀਨ ਆਉਣੀ ਚਾਹੀਦੀ ਹੈ। ਇਸ ਤਰ੍ਹਾਂ ਹੀ ਆਪਾਂ ਸੀਨ ਲਗਾ ਲੈਣੀ ਹੈ।
ਕੱਪੜੇ ਦੋਨੇ ਲਾਈਨਿੰਗ ਵੀ ਤੇ ਨੀਚੇ ਵਾਲਾ ਕੱਪੜਾ ਬਰਾਬਰ ਰੱਖ ਕੇ ਸਿਲਾਈ ਲਾਉਣੀ ਹੈ ਤੇ ਬਿਲਕੁਲ ਟੱਕ ਤੱਕਰ ਦੂਸਰੀ ਸਾਈਡ ਤੇ ਟੱਕ ਤੱਕਰ ਹੀ ਇੱਧਰਲੀ ਸਾਈਡ ਆਪਾਂ ਲਾਵਾਂਗੇ। ਬਿਲਕੁਲ ਟੱਕ ਦੇ ਬਰਾਬਰ ਕਰਕੇ ਆਪਾਂ ਸੀਨ ਲਗਾ ਲੈਣੀ ਹੈ। ਹੁਣ ਆਪਾਂ ਇਸ ਨੂੰ ਕੱਟ ਕਰਾਂਗੇ। ਹੁਣ ਆਪਣੀ ਜਿਹੜੀ ਜਿੱਪ ਹੈ ਉਹ ਉੱਪਰਲੀ ਸਾਈਡ ਇਸ ਤਰ੍ਹਾਂ ਦਿਸ ਰਹੀ ਹੈ ਤੇ ਇਹਦੀ ਆਪਾਂ ਇਸ ਨੂੰ ਉਲਟਾ ਕੇ ਨੀਚੇ ਕਰਕੇ ਇਸ ਤਰ੍ਹਾਂ ਕਰ ਲੈਣਾ। ਫਿਰ ਇਹਦੀ ਆਪਾਂ ਜਿਹੜੀ ਉਹ ਜਿੱਪ ਆ, ਡਾਊਨ ਵਾਲਾ ਕੁੰਡਾ, ਉਸ ਨੂੰ ਬਾਹਰ ਕੱਢ ਲੈਣਾ, ਬਾਹਰ ਕੱਢ ਕੇ ਉੱਪਰ ਕਰ ਲੈਣਾ ਬਸ, ਬਾਕੀ ਜਿੱਪ ਨੀਚੇ। ਇਸ ਤਰ੍ਹਾਂ ਆਪਣੀ ਬਹੁਤ ਹੀ ਸੌਖਾ ਤਰੀਕਾ ਇਹ ਤੇ ਬਿਲਕੁਲ ਗੁੰਮ ਜਿੱਪ ਇਸ ਤਰ੍ਹਾਂ ਲੱਗ ਗਈ ਹੈ। ਦੇਖ ਸਕਦੇ ਤੁਸੀਂ, ਕੋਈ ਵੀ ਆਪਾਂ ਨੂੰ ਵਿੱਚ ਦਿਸ ਨਹੀਂ ਰਿਹਾ।